ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਗੜਬੜ ਹੈ ਮੌਸਮ ਦੀ। ਸੋ ਮੌਸਮ ਭਾਈ ਪਰਮਾਤਮਾ ਸੁੱਖ ਰੱਖੇ, ਫਸਲਾਂ ਬਹੁਤ ਖੜੀਆਂ, ਹਲੇ ਸਮਝ ਲਓ ਵੀ 10 ਤੋਂ 15% ਹਿੱਸਾ ਹੀ ਵੱਢਿਆ ਗਿਆ। ਤੇ ਅੱਜ ਆਪਾਂ ਨੇ ਆਪਣੀ 2018 ਮਾਡਲ STANDARD ਦਾ ਲਾਇਆ SMS। ਸੋ ਲੈ ਦੇਖ, ਆਪ ਦੀ ਆਪਦੀ ਸਾਰੇ ਨੂੰ ਪਿਆ। ਪਹਿਲਾਂ ਸੋਨੀ ਰੱਖ ਗਿਆ ਬਰਫ਼ ਆਪਣੇ ਵਾਲੀ ਚ।
ਮੈਂ ਉਹ ਚ ਵੀ ਰੱਖਤੀ, ਇਹ ਚ ਰੱਖਣ ਲੱਗਿਆ।
ਤੂੰ ਯਾਰ ਘੈਂਟ ਕੰਮ, ਗੁੱਡ, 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 ਵਧੀਆ ਗੱਲ ਆ। ਠੀਕ ਹੈ, ਤੇ SMS ਲੱਗਿਆ। ਸੋ ਆਪਾਂ ਪਹਿਲਾਂ SMS ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਈਏ। ਜਿਹੜਾ STANDARD ਕੰਪਨੀ ਨੇ ਲਾਇਆ, ਆਪਾਂ ਇਹਨੂੰ ਵੀ SMS ਲਵਾਇਆ ਵਾ, ਆਪਣੀ ਰਾਣੀ ਦੂਜੀ ਨੂੰ ਵੀ ਲਵਾਇਆ ਵਾ। ਉਹਨੂੰ 2016 ਮਾਡਲ ਨੂੰ, ਉਹਨੂੰ ਵੱਡਾ ਹੈ ਥੋੜ੍ਹਾ ਜਿਹਾ, ਇਹਦਾ ਇਹ ਮਤਲਬ ਛੋਟਾ ਆ ਗਿਆ, ਠੀਕ ਹੈ ਜੀ, ਕਿਉਂਕਿ ਉਹਦੀ ਪੂੰਛ 64 ਇੰਚੀ, ਉਹਦੇ ਕਰਕੇ ਉਹਦਾ ਥੋੜ੍ਹਾ ਜਿਹਾ ਵੱਡਾ ਚਲੇ ਜਾਂਦਾ ਸਾਈਜ਼ 'ਚ। ਤੇ ਇਹਨੂੰ ਆਪਾਂ ਨੇ SMS ਲਿਆ ਨਹੀਂ ਆਪਣੇ ਵਾਲੀ ਦਸ਼ਮੇਸ਼ ਨੂੰ, ਕਿਉਂਕਿ ਦੋ ਨੂੰ ਹੈਗਾ ਆਲਰੇਡੀ, ਇੰਨੇ ਆਪਾਂ ਨੇ ਕਰਨੇ ਕੀ, ਆਪਣੇ ਜ਼ਿਆਦਾਤਰ ਉਰੇ ਗੱਠਾਂ ਬੰਨ੍ਹ ਹੁੰਦੀਆਂ ਨੇ। ਇਹ ਚੱਲੀ ਅੱਜ ਸਰਹੰਦ ਕੋਲੇ ਪਿੰਡ ਸ਼ਾਮਪੁਰਾ, ਉੱਥੇ ਚੱਲੀ ਹੈ। ਸੋ ਇਹਦੇ SMS ਦੀ ਗੱਲ ਕਰੀਏ ਆਪਾਂ, ਇਹ ਸਾਰੀਆਂ ਕੰਬਾਈਨਾਂ ਨਾਲੋਂ ਚੇਂਜ ਹੈ, ਡਿਫਰੈਂਟ ਹੈ। ਉਹਦਾ ਕਾਰਨ ਕੀ ਹੈ? ਜਿਹੜੇ ਇਹਦੇ ਬਲੇਡ ਲੱਗੇ ਹੋਏ ਨਾ, ਬਲੇਡ ਇਹਦੇ ਮਤਲਬ ਰੂਟਾਵੇਟਰ ਵਾਂਗ ਹੈ, ਟਾਵੇਂ ਟਾਵੇਂ ਹੀ ਹੈ ਜਿਹੜੇ ਲਾਈਨ ਦੇ ਵਿੱਚ ਲੱਗੇ ਹੋਏ ਨੇ, ਕੋਈ ਉੱਚਾ ਨੀਵਾਂ, ਕੋਈ ਉੱਚਾ ਨੀਵਾਂ, ਐਸ ਲੋਟ ਲੱਗੇ ਹੋਏ ਆ ਸਾਰੇ। ਜਿਵੇਂ ਰੂਟਾਵੇਟਰ ਦੇ ਬਲੇਡ ਨਹੀਂ ਹੁੰਦੇ ਐ ਟੇਪਰ ਦੇ, ਉਹ ਹਿਸਾਬ ਨਾਲ ਲੱਗੇ ਹੋਏ ਆ, ਮਤਲਬ ਥੋੜ੍ਹਾ ਥੋੜ੍ਹਾ ਸਾਰਿਆਂ 'ਚ ਫਰਕ ਹੈ। ਤੇ ਬਾਕੀ ਬਲੇਡਾਂ ਦੀ ਗੱਲ ਆ ਗਈ ਬਈ, ਚੱਲਣ 'ਚ ਬਥੇਰੇ ਘੈਂਟ ਆ ਇਹ। ਉਹ ਤੋਂ ਬਾਅਦ, ਉਹ ਤੋਂ ਬਾਅਦ, ਉਹ ਇੱਕ ਮਿੰਟ, ਉਹ ਤੋਂ ਬਾਅਦ ਆ ਗਏ ਬਈ ਬੈਲਟਾਂ ਦੀ ਗੱਲ ਇਹਨਾਂ ਦੀ।
ਤਾਇਆ ਜੀ ਦੀ ਵੱਢ ਕੇ ਆਇਆ।
ਸੋ ਬੈਲਟਾਂ ਦੇਖੋ ਕਿੰਨਾ ਸੋਹਣਾ ਕੰਮ ਕਰਿਆ ਵਾ। ਬੈਲਟਾਂ ਉੱਪਰ ਬੈਲ ਹੋਜ਼ਿੰਗ ਤੋਂ ਸਿੱਧੀਆਂ ਥੱਲੇ ਆਈਆਂ ਪੁਲੀ ਤੋਂ, ਤੇ ਇੱਥੋਂ ਸਿੱਧੀ ਬੈਲਟ ਆ ਥੱਲੇ ਚਲੇ ਗਈ। ਨੀਚੇ ਨੀਚੇ ਨੂੰ ਬੈਲਟ ਹੈ, ਕੋਈ ਐ ਨਹੀਂ ਹੈ ਵੀ ਉੱਥੋਂ ਕੱਟ ਵੱਢ ਕਰਕੇ ਉੱਪਰ ਨੂੰ ਹੈ, ਕੱਲ੍ਹ ਨੂੰ ਬੈਰਿੰਗ ਪੱਟਣਾ ਪੈ ਜਾਵੇ ਜਾਂ ਕੁਛ ਕਰਨਾ ਪੈ ਜਾਵੇ ਇਹਨਾਂ ਦੀ, ਹਨਾ। ਸੋ ਸਾਰਾ ਸੌਖਾ ਕੰਮ ਕਰਿਆ ਵਾ ਇਹ ਬਈ, ਖਾਸੀਅਤ ਵੀ ਇਹਨਾਂ ਦੀ। ਸੋ ਆਹ ਕੰਮ ਬੜਾ ਘੈਂਟ ਕਰਿਆ ਵਾ। ਪੁਲੀਆਂ ਆਪਾਂ ਕਿਸੇ ਨੂੰ ਨਹੀਂ ਖੋਲ੍ਹੀਆਂ ਵੀਆਂ, ਪੁਲੀਆਂ ਆਪਣੀ ਦੂਜੀ ਕੰਬਾਈਨ ਨੂੰ ਵੀ ਲਾਈਆਂ ਵੀਆਂ ਨੇ, ਸਟਿੱਕਰ ਪੱਟੇ ਗਏ। ਹਾਂ, ਹੋ ਹਰਿੰਦਰ?
ਕੀ ਹਾਲ ਚਾਲ?
ਠੀਕ ਹੈ, ਬਹੁਤ ਵਧੀਆ। ਬੈਠ, ਚਾਹ ਪਾਣੀ ਪੀ। ਆ ਦੇਖੋ, ਇਹਦੀਆਂ ਵੀ ਪੁਲੀਆਂ ਆਪਾਂ ਨੇ ਪੱਟੀਆਂ ਨਹੀਂ, ਇਹਦੀਆਂ ਵੀ ਲੱਗੀਆਂ ਹੋਈਆਂ। ਸੋ ਇਹ ਕੁਛ ਨਹੀਂ ਪਤਾ ਹੁੰਦਾ ਮੈਂ ਕਦੋਂ ਕੀ ਲਾਉਣਾ ਪੈ ਜਾਵੇ, ਹਨਾ। ਸੋ ਸਾਰਾ ਅੱਜ ਜਿੰਨੀ ਵੀ ਫਰੇਮ ਫਰੂਮ ਲੱਗੀ ਵੀ ਆ, ਇਹ ਪਹਿਲਾਂ ਦੀ ਓ ਲੱਗੀ ਵੀ ਆ ਆਪਣੀ। ਇਹਦੇ ਉੱਪਰ SMS ਟਿਕਦਾ, ਪੂੰਛ ਪਰ ਭੋਰਾ ਵੀ ਇਹਦੇ ਜ਼ੋਰ ਨਹੀਂ ਹੈਗਾ। ਸਾਰਾ ਜਿਹੜੀ ਚੈਨਰੀ ਪਰ ਆ, ਇਹਦੇ ਉੱਪਰ ਜ਼ੋਰ ਆ ਇਹਦਾ। ਆ ਦੇਖੋ, ਐਵੇਂ ਹੀ ਇਹਦੇ। ਆ ਦੇਖੋ, ਜਿੰਨੀ ਫਿਟਿੰਗ ਹੋਈ ਹੈ, ਸਾਰੀ ਆ ਚੈਨਰੀ ਦੇ ਉੱਤੇ ਫਿਟਿੰਗ ਹੋਈ ਹੈ। ਪੂਰੇ ਤਕੜੇ ਗ੍ਰਿਪ ਬਣੇ ਹੋਏ ਆ ਇਹਦੇ। ਤੇ ਪੂੰਛ ਤੇ ਇਹਦਾ ਬਿਲਕੁਲ ਕੋਈ ਜ਼ੋਰ ਨਹੀਂ ਹੈਗਾ। ਇੱਕ ਪੱਤੀ ਸਿਰਫ ਆਹ ਪਾਈ ਵੀ ਇਹਨਾਂ ਨੇ ਇੱਥੇ ਤੱਕ ਆਪਣੀ ਆ, ਹੋਰ ਕੋਈ ਫਾਲਤੂ ਇਹਦਾ ਪੰਗਾ ਨਹੀਂ। ਜੇ ਮੈਂ ਅੱਜ ਇਹਦੇ ਨਾਲ ਗਿਆ ਤਾਂ ਫਿਰ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ। ਸੋ ਇਹ ਕੱਢਿਆ ਬਹੁਤ ਸਾਲਾਂ ਬਾਅਦ, 2016 ਦਾ ਲੱਗਿਆ ਵਾ, 2000 ਦੇਖ ਲਓ ਵੀ ਨਾ, 2018 ਦਾ ਲੱਗਿਆ ਵਾ ਇਹ, ਇੱਕ ਸਾਲ ਹੀ ਵਰਤਿਆ, ਉਹ ਤੋਂ ਬਾਅਦ ਅੱਜ ਕੱਢਿਆ ਇਹ। ਉਹ ਚਿਣੇ ਪਏ ਤੇ ਬਹੁਤ ਪਿੱਛੇ ਸਟਿੱਪਣੀਆਂ ਲੱਗੀਆਂ ਵੀ ਤੇ ਅੱਜ ਕੱਢ ਕੁੱਢ ਕੇ। ਲਓ ਜੀ, ਅੱਜ ਮੈਂ ਤੇ ਭਾਗਾ ਚਾਚਾ, ਅੱਜ ਸਾਡੀ ਦੋਨਾਂ ਦੀ ਡਿਊਟੀ ਆ।
ਸੋ ਅੱਜ ਆਇਆ ਬਾਈ ਹਾਥੀ ਤੇ, ਹਾਥੀ ਤੇ। ਸੱਤ ਸਟਾਹ ਵਾਕਰਾਂ ਵਾਲੀ ਆ ਰਾਣੀ ਆਪਣੀ ਇਹ। ਸੱਤ ਸਟਾਹ ਵਾਕਰਾਂ, 64 ਇੰਚੀ। ਉਹ ਕਿੱਧਰ ਨੂੰ ਲੈ ਗਏ ਉਹ? ਸਿੱਧਾ ਜਿਹਾ ਲਿਆਉਣਗੇ ਕਰਕੇ। ਮੈਂ ਸਿੱਧਾ ਜਿਹਾ ਲਿਆਉਣਗੇ। ਇਹ ਆ ਭਾਈ T20। ਅੱਛਾ, ਟਰੈਕਟਰ ਸੁਨੱਖੇ ਆ, ਜ਼ੋਰ ਬਥੇਰਾ ਹੈ। ਹਾਂ, ਜ਼ੋਰ ਚੰਗਾ ਟਰੈਕਟਰਾਂ 'ਚ। ਇੱਥੋਂ ਤਾਂ ਸਿੱਧੀ ਓ ਚੜ੍ਹਾ ਦੇਣੀ ਸੀ। ਹਾਂ, ਹਾਂ, ਇੱਥੋਂ ਤਾਂ ਸਿੱਧੀ ਚੜ੍ਹਾ ਦਿਓ। ਉਹ ਜਾ ਕੇ ਲੰਦਾ ਭਾਈ ਹਾਥੀ ਆਪਣਾ ਘੇਰਾ। ਆ ਦੇਖਿਓ, ਸੱਪ ਆ ਥੱਲੇ ਬਿੱਡਣ ਜੀ, ਤੁਹਾਡੇ ਪੈਰ ਥੱਲੇ। ਆ ਦੇਖੋ, ਆ ਡਲੇ ਦੇ ਥੱਲੇ ਆ। ਆ ਡਲਾ ਚੱਕਿਓ। ਉਹ ਆ। ਜਮਾ ਹੀ ਪੈਰ ਦੇ ਕੋਲ।
ਬਚ ਗਿਆ, ਬਚ ਗਿਆ।
ਬਚ ਗਈ ਕਿ?
ਬਚ ਗਿਆ, ਬਚ ਗਿਆ।
ਜਿੰਨਾ ਮਤਲਬ ਆਪਣਾ STANDARD ਦਾ ਕਟਰ ਵੱਡਾ ਹੈ, ਉਵੇਂ ਹੀ ਹਾਲੈਂਡ ਕੰਬਾਈਨ ਨੂੰ ਆਉਂਦਾ ਹੈ। ਉਹ ਪੰਜ ਸਟਾਹ ਵਾਕਰਾਂ ਚ ਐਡੇ ਕਟਰ, 15 ਫੁੱਟੇ ਕਟਰ ਚ ਆਉਂਦੀ ਹੈ, 15, 15.5, ਇਹ 7 ਚ 15.5 ਹੈ। ਮਤਲਬ ਸਮੱਸਿਆ ਕੋਈ ਨਹੀਂ ਆਉਂਦੀ, ਇੱਕ ਤਾਂ ਰਸਤੇ ਦੀ ਸਮੱਸਿਆ ਆਉਂਦੀ ਹੈ, ਉਹ ਤੋਂ ਬਾਅਦ ਇਹ ਮਸ਼ੀਨ ਘੇਰਾ ਨਹੀਂ ਲੈਂਦੀ। ਕਹਿਣ ਦਾ ਭਾਵ ਘੇਰਾ ਮੋੜ ਕੇ ਨਹੀਂ ਲਿਆਉਂਦੀ, ਟੈਂਕ ਛੇਤੀ ਭਰ ਜਾਂਦਾ ਹੈ, ਫਾਂਟ ਜ਼ਿਆਦਾ ਬੜੀ ਜਾਂਦੀ ਹੈ। 1 ਕਿੱਲੇ ਦੇ ਘੇਰੇ ਪਰ ਨੂੰ ਜੀਰੀ ਤਕੜੀ ਨਾ 30-32 ਕੁਇੰਟਲ ਵਾਲੀ ਹੈ, ਤਾਂ ਇਹਦੀ ਫਾਂਟ ਨਹੀਂ ਆਉਂਦੀ ਮੁੜ ਕੇ, ਮਤਲਬ ਟੈਂਕ ਛੇਤੀ ਭਰ ਜਾਂਦਾ ਫਾਂਟ ਬੜੀ ਲਿਆਣ ਕਰਕੇ। ਬੱਲਾ ਬੱਲਾ ਹਲਦੀ, ਅੱਜ ਮਸ਼ੀਨ ਐਨ ਹਲਦੀ ਰੰਗੀ ਹੋਊਗੀ ਪੂਰੀ। ਜੀਰੀ ਦਾ ਕੱਦ ਕਾਠ ਵੀ ਚੰਗਾ ਬਈ, ਕਟਰ ਦੇਖ ਲਓ ਕਿੰਨੀ ਉੱਪਰ ਤੇ ਚੱਲ ਰਿਹਾ। ਇਹ ਕਿਹੜਾ ਬੀਜ ਆ? ਪਿਛਲੇ ਸਾਲ ਵਾਲਾ ਹੀ ਹੈ? ਜਿਹੜੀ ਪਿਛਲੀ ਵਾਰ ਵੱਢੀ ਤੀ, ਉਹ ਕਿਹੜੀ ਤੀ? 7301। ਉਹ ਨਹੀਂ ਲਾਈ? ਬੈਨ ਹੋ ਗਈ ਉਹ। ਇਹ ਆਪਣੀ 12 6.5 ਦੀ ਟਰਾਲੀ। ਇਹ ਟਰਾਲੀ ਮਤਲਬ ਜਦੋਂ ਬਣਾਈ ਤੀ, ਉਦੋਂ 18,000 ਰੁਪਏ ਦੀ ਟਰਾਲੀ ਬਣੀ ਤੀ। ਤਾਂ ਇਹਦੇ ਪਰ ਸੱਤ ਤੋਂ ਅੱਠ ਟਰੈਕਟਰ ਬਦਲੀ ਹੋ ਗਏ ਵੀ ਮਤਲਬ ਅਸੀਂ ਮਿੱਟੀ ਦਾ ਕੰਮ ਇੰਨਾ ਲਿਆ ਟਰਾਲੀ ਤੋਂ। ਹੁਣ ਇਹਦਾ ਥੱਲਾ ਲਾਹ ਕੇ ਬਸ ਅਸੀਂ ਨੇ ਇਹ ਰੱਖ ਲਈ ਪਰਾਲੀ ਪਰੂਲੀ ਬਾਹਰ ਕੱਢਣ ਨੂੰ, ਜਾਂ ਮਤਲਬ ਕਿਸੇ ਨੇ ਕਿੱਲੇ ਦਾ, ਅੱਧੇ ਕਿੱਲੇ ਦਾ ਬੀਜ ਪਵਾ ਕੇ ਜਾਂ ਕੁਛ ਕਿੰਨਾ ਬੀਜ ਰੱਖਣਾ ਨਾ ਕਣਕ ਦਾ ਜਾਂ ਹੁਣ ਜੀਰੀ ਦਾ। ਦੇਖੋ ਜਿਵੇਂ ਆਹ ਬਾਸਮਤੀ ਵੱਢ ਰਹੇ ਆ, ਵੀ ਬਾਸਮਤੀ ਦਾ ਰੱਖਣਾ ਬੀਜ, ਤਾਂ ਉਹ ਸਾਰਾ ਅਸੀਂ ਨੇ ਇਹ 'ਚ ਪਾ ਕੇ ਰੱਖ ਦੇਣਾ। ਸੋ ਚੱਲ ਰਹੀ ਆ ਰਾਣੀ ਆਪਣੀ, ਮਹਾਰਾਜ ਦੀ ਕਿਰਪਾ ਨਾਲ ਅੱਜ ਜਾਊਗੀ 14-15 ਕਿੱਲਿਆਂ ਤੱਕ ਇਹ। ਇਹ ਆ ਧੂਮ ਧੜੱਕਾ ਆਪਣਾ ਪੂਰਾ। ਇਹ ਦੂਜਿਆਂ ਨੂੰ ਨਹੀਂ ਲਵੇ ਲੱਗਣ ਦਿੰਦੀ ਆਪਣੀਆਂ ਨੂੰ। ਇਹ ਸੱਤ ਸਟਾਹ ਵਾਕਰਾਂ ਵਾਲੀ ਆ, 16 ਮਾਡਲ ਆਪਣੀ।
ਪਰ ਇਹ ਮਸ਼ੀਨ ਬੜੀ ਪਿਆਰ ਨਾਲ ਰੱਖੀ ਵੀ ਹੈ, ਬੜੀ ਉਹਦੇ ਨਾਲ ਸੰਭਾਲ 'ਚ ਰੱਖੀ ਵੀ ਹੈ। ਇਹ ਹੈ ਵੀ ਦੋਏ ਆ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਹੁਣ ਆਪਣੇ ਕੋਲ, ਇਹ ਦੋਏ STANDARD ਆਪਣੇ ਕੋਲ ਹੈ। ਦੇਖੋ ਟਰਾਲੀ ਨੂੰ ਮੇਰਾ ਖੁਦ ਦਾ ਰੰਗ ਕਰਿਆ ਵਾ ਇਹ ਗੰਨ ਨਾਲ, ਮੈਂ ਆਪ ਰੰਗ ਕਰਿਆ ਵਾ ਇਹਨੂੰ। ਪਿੱਛੇ ਡਾਲੇ ਤੇ ਦੇਖ ਲਓ ਚੈਨਲ ਦੀ ਬਲੈਂਡਿੰਗ। ਦੋਏ ਆਪਾਂ ਸੇਮ ਕਰੀ ਤੇ ਇੱਕ 12 46.5 ਆਪਾਂ ਨੇ ਵੇਚਤੀ ਤੀ। ਪਤਾ ਨਹੀਂ ਕਿਉਂ ਮੈਨੂੰ ਜਾਣੀ ਰੰਗ ਬੜਾ ਸੋਹਣਾ ਲੱਗਦਾ ਮਸ਼ੀਨ ਦਾ ਇਹਦਾ। ਇਹ ਕਰਾਇਆ ਵੀ ਸਪੈਸ਼ਲ ਅਲੱਗ ਕਰਾਇਆ ਤਾ ਇਹ ਸਭ ਤੋਂ ਪਹਿਲਾਂ ਜਦੋਂ ਆਪਾਂ ਨੇ STANDARD ਲਈ ਤੀ, ਕਿਉਂਕਿ ਇਹ ਰੀਲ ਨੂੰ ਤੇ ਛਤਰੀ ਨੂੰ ਕਾਲਾ ਰੰਗ ਕਰਕੇ ਦਿੰਦੇ ਤੇ ਉਦੋਂ ਆਪਾਂ ਨੇ ਡਿਮਾਂਡ ਇਹੀ ਰੱਖੀ ਤੀ ਵੀ ਸਾਨੂੰ ਪੀਲਾ ਕਲਰ ਚਾਹੀਦਾ ਹੈ ਛਤਰੀ ਨੂੰ ਤੇ ਰੀਲ ਨੂੰ ਵੀ। ਮਸ਼ੀਨ ਦਾ ਰੰਗ ਵਾਕਈ ਬੜਾ ਸੋਹਣਾ ਲੱਗਦਾ ਇਹਦਾ। ਜਾਣੀ ਇਹਦੇ ਨਾਲ ਦੀਆਂ 16 ਮਾਡਲ ਗੱਦੀਆਂ ਸਕ੍ਰੈਪ 'ਚ ਚੱਲ ਵੀ ਗਈਆਂ, ਸਕ੍ਰੈਪ 'ਚ ਵੀ ਚਲੇ ਗਈਆਂ। ਉਹਨਾਂ ਦੀ ਕੰਡੀਸ਼ਨ ਜਿਹੜੀਆਂ ਰਹਿ ਗਈਆਂ, ਉਹਨਾਂ ਦੀ ਹਾਲਤ ਬੜੀ ਗੰਭੀਰ ਹੈ, ਕਿਉਂਕਿ ਜਦੋਂ ਸਾਡੀ ਨਿਕਲੀ ਤੀ ਆ ਉਦੋਂ ਦੇ ਟਾਈਮ। ਆਹਾ ਹਾ, ਦੇਖੋ ਤਾਂ ਰੀਲ ਨਾਲ ਦੀ ਹਲਦੀ। ਬਾਸਮਤੀਆਂ 'ਚ ਤਾਂ ਇਸ ਵਾਰ ਆਹੀ ਹਾਲਾਤ ਹੋ ਗਏ ਬਈ। ਐਨ ਜਿਹਾ ਜਿਹਾ ਰੰਗ ਦੀ ਰੀਲ ਆ, ਉਹੀ ਜਿਹੀ ਉਹ ਹਲਦੀ ਉੱਡ ਰਹੀ ਹੈ। ਇੱਕੋ ਰੰਗ ਹੋਇਆ ਪਿਆ, ਉੱਪਰ ਬੰਦੇ ਦਾ ਵੀ ਉਹੀ ਰੰਗ ਹੋ ਜਾਂਦਾ। ਸ਼ਾਮ ਦਾ ਟਾਈਮ ਹੋ ਗਿਆ, ਬਾਕੀ ਗੜਮ ਗੜਮ ਕਰਨ ਮਾੜੀ ਮਾੜੀ, ਲਾਣ ਹਰਾ, ਮੌਸਮ ਡਰਾਈ ਜਾਂਦਾ, ਹੋਰ ਗੱਲ ਕਹਾਣੀ ਕੋਈ ਨਹੀਂ। ਜਿਹੜੀਆਂ ਫਸਲਾਂ ਨਹੀਂ ਵੱਤ ਸਿਰ ਵੱਢਣੀਆਂ, ਉਹ ਜਾਣੀ ਹੁਣ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਵੱਢ ਹੋ ਰਹੀਆਂ। ਡਰ ਵੀ ਸੱਚਾ ਬਾਈ, ਗੋਲੇ ਮਾਰੇ ਗੜੇ ਵੀ ਦੱਸੇ ਵੇ ਆ।
ਨਾ, ਨਾ, ਨਹੀਂ ਫਿਰ ਕੈਂਸਲ।
ਲੈ ਭਾਈ, ਹੁਣ ਪਿੰਡ ਪਹੁੰਚ ਗਏ।
ਜਿੰਨਾ ਬੜੀ ਵੀ ਨਹੀਂ ਇੰਨੀ।
ਨਵਾਂ ਟਮਾਟਰ ਹੀ ਦਵਾਇਆ ਤਾਂ, ਨਵਾਂ ਟਮਾਟਰ ਹੀ ਬੇਇੱਜ਼ਤੀ ਕਰਾ ਦੇਣਾ ਜਿਹਦੀ। ਆ ਪਿੰਨ ਕਾਤੇ ਅੱਧ ਬਰਿੰਡਾ ਦਾ ਕਰਿਆ ਵਾ ਇਹਦਾ?
ਪਿੱਛੇ ਕਰ, ਪਿੱਛੇ ਕਰ ਮਾੜਾ ਜਿਹਾ।
ਪਾਤਾ ਪਿੰਨ?
ਪਿੱਛੇ ਕਰ।
ਕਰਦਾ।
ਦੂਆ ਲੋ ਲਾਉਂਗਾ।
ਮੈਂ ਤਾਂ ਸਾਰੀ ਲੋ ਲਾ ਲੈਣੇ, ਤੁਸੀਂ ਕਹਿੰਦਾ ਕਿਹੜਾ ਕਿਹੜਾ ਲੋ ਲਾਉਂਦਾ।
ਪਿੱਛੇ ਨੂੰ ਕਰ ਲਾ।
ਨਾ ਨਾ, ਮਿਲਾਉਣੇ ਤਾਂ ਪੈਣੇ ਆ।
ਪਿੱਛੇ ਨੂੰ ਕਰ।
ਕੱਲਾ ਨਹੀਂ, ਇੱਕ ਗੱਡੀ ਜਾਣੀ ਆ।
ਤੂੰ ਇਹਦਾ ਦੂਆ ਰੱਖੀਂ ਬਸ।
ਇਹਦਾ ਤੀਆ ਕਿ ਦੂਆ?
ਦੂਆ, ਦੂਆ।
ਤੂੰ ਦੂਆ ਲੋ ਲਾ ਲੈ ਇਹਦਾ ਬਸ।
ਦੂਆ ਲੋ ਲਾ ਕੇ ਬਹਿ ਜਾ, ਉੱਪਰ ਚੱਕ ਲੈ ਲਿਫਟ।
ਲੋੜ ਹੀ ਨਹੀਂ।
ਚੱਕ ਲੈ ਮਾੜੀ।
ਨਹੀਂ, ਨਹੀਂ।
ਖੜ ਜਾ, ਖੜ ਜਾ, ਇੱਕ ਮਿੰਟ, ਬੈਕ ਕਰ, ਬੈਕ ਕਰ, ਬੈਕ ਕਰ।
ਹੁਣ ਤਾਂ ਕਰ ਦੇਣਾ ਮੈਨੂੰ।
ਵੀਰ ਜੀ, ਉੱਪਰ ਚੱਕ ਥੋੜੀ।
ਉਹ ਖੜ ਜਾ।
ਉਹ ਇੰਨਾ ਦਾ ਵਜਨ ਨਹੀਂ ਆ ਟਰਾਲੀ ਦਾ।
ਚੌਥਾ ਲੋਟ ਆ।
ਇਹਦਾ ਚੌਥਾ ਲੋਟ ਆ।
ਝੂਟਾ ਨਾ ਮਰਾਈਂ, ਝੂਟਾ ਨਾ ਮਰਾਈਂ।
ਬਸ, ਬਸ, 4x4 ਲਾ ਲਾ।
ਚਲੋ।
ਉਹ ਖੜ ਜਾ, ਮੈਨੂੰ ਪਤਾ
ਹੁਣ
ਚੱਲਿਓ।
ਉਹ ਜਾਣ ਦੇ, ਜਾਣ ਦੇ। ਬਸ। ਪਹਿਲੇ ਸਾਲ ਲਾਣੇਦਾਰ ਹੋਇਆ, ਇੱਕ ਨਹੀਂ ਵੜ ਗਈ ਟਰਾਲੀ। ਉਹ ਜੌਂਡੀਅਰ ਲਿਆਇਆ ਫਿਰ ਉੱਥੇ। ਇੱਕ ਨਹੀਂ ਖਿੱਚਦਾ ਉਹਨੇ ਵੀ।
ਹਾਂ, ਹੁਣ ਕੀ ਕਹਿੰਦਾ ਮਹਿੰਦਰਾ ਫਿਰ?
ਵਧੀਆ ਮਹਿੰਦਰਾ, ਮਾੜਾ ਵੀ ਤਾਂ ਮਹਿੰਦਰਾ ਹੀ ਆ।
ਲੈ ਵੀ ਕੱਢਤੀ ਟਰਾਲੀ।
ਲੈ ਲੂੰਗੇ ਅਸੀਂ 4x4 ਮਾੜਾ ਜਿਹਾ।
ਉਹ ਕੱਢੋ ਮਸ਼ੀਨ ਕੋਲ ਲੈ ਜਾਸੀ ਲੈ ਕੇ ਜਾ ਰਹੇ ਤੇ ਕਮੈਨ ਘਰ ਨੂੰ। ਉਹ ਅੱਗੇ ਤੇ ਇੱਕ ਹੋਰ ਆ ਗਈ ਇੱਥੇ ਸੁਸਾਇਟੀ ਮੂਹਰੇ।
ਹੋਰ?
ਬਾ ਫਿਰ ਇੱਕ ਅੱਗੇ ਨੂੰ ਹੋਵੇ ਥੋੜੀ ਜਿਹੀ, ਇੱਕ ਪਿੱਛੇ ਨੂੰ ਹੋਵੇ। ਬ੍ਰੇਕਾਂ ਦਾ ਨਜ਼ਾਰਾ ਦੇਖ ਕਿੰਨਾ ਥੋਂ ਤੇ ਘੁੰਮਦੀ ਆ ਮਸ਼ੀਨ।
ਤੇਲ ਵਾਲੀ ਆ।
ਤੇਲ 'ਚ ਬ੍ਰੇਕਾਂ, ਇਹਨੂੰ ਤੇਲ 'ਚ ਬ੍ਰੇਕਾਂ ਆਈਆਂ ਹੋਈਆਂ।
ਸਵਰਾਜ ਵਾਲੇ ਦੀ ਮਾਰਦੇ, ਦੇਖੀਂ ਕਿਵੇਂ ਘੁੰਮਦਾ।
ਹੈਂ, ਹਾਂ। ਇਹ ਤਿੰਨ ਚਾਰ ਕੇ ਮਸ਼ੀਨਾਂ ਘੁੰਮਦੀ, ਇੱਕ ਇਹ ਘੁੰਮ ਜਾਂਦੀ ਆ।
ਐਂ ਵਿੱਚ ਜੀ ਆ ਜੂਗੀ ਸਾਰੇ।
ਇਹ ਆ ਬਾਈ ਲਾਡੀ ਬਾਈ, ਜਿਨ੍ਹਾਂ ਦੀ ਆਪਾਂ ਨੇ 2 ਸਾਲ ਤਾਂ ਹੋ ਗਏ, ਸਾਲ ਹੋ ਗਏ ਮਸ਼ੀਨ ਦੀ ਆਪਾਂ ਨੇ ਪਾਈ ਤੀ ਬਰਸੀਨ ਵਾਲੀ ਦੀ ਵੀਡੀਓ।
ਹਾਂ।
ਬਾਈ ਬਰਸੀਨ ਵਾਲੀ ਵੀਡੀਓ ਪਾਈ ਤੀ ਆਪਾਂ ਨੇ, ਜਿਹੜੀ ਬਰਸੀਨ ਵੱਢਦੀ ਦਿਖਾਈ ਤੀ। ਤੇ ਤਕਰੀਬਨ ਮੱਝਾਂ ਦਾ ਕਹਿ ਲਓ ਆਪਣੇ ਬੰਨੇ ਚੰਨੇ 'ਚ ਸਭ ਤੋਂ ਵੱਧ ਕਾਰੋਬਾਰ ਹੈ ਡੇਅਰੀ ਫਾਰਮਿੰਗ ਦਾ ਇਹਨਾਂ ਦਾ। ਤੇ ਕਿੰਨਾ ਦੁੱਧ ਪੈਂਦਾ ਰੋਜ਼ ਦਾ?
4 ਕੁਇੰਟਲ।
ਰੋਜ਼ ਦਾ 4 ਕੁਇੰਟਲ ਪੈਂਦਾ ਹੈ। ਤੇ ਬੰਦੇ ਕੋਈ ਭਈਆ ਭੁਈਆ ਰੱਖਿਆ ਵਾ ਹੋਰ?
ਨਾ, ਇੱਕ ਬੰਦਾ ਬਸ।
ਇੱਕ ਬੰਦਾ ਨਹੀਂ, ਸਾਰਾ ਆਪੇ ਕਰਦੇ ਆ?
ਦਿਹਾੜੀਦਾਰ, ਹਾਂ ਬਸ।
ਸਾਰਾ ਆਪ ਕਰਦੇ ਆ। ਬੰਦੇ ਪੂਰੇ ਕਾਢੀ ਆ। ਸੋ ਭਾਈ ਖਾਬੜਾ ਡੇਅਰੀ ਫਾਰਮ ਨਾਮ ਤੇ ਇਹਨਾਂ ਦਾ YouTube 'ਚ ਨਾ, ਉਹਦੇ ਇੰਸਟਾਗ੍ਰਾਮ ਤੇ, GK, ਤਿੰਨੇ ਪਾਸੇ, ਤਿੰਨੇ ਪਾਸੇ। ਹਾਂ ਬਈ, ਧੂੜ ਕੱਢਦੇ ਆ, ਚਾਹੇ ਛੋਟੇ ਛੋਟੇ ਜਵਾਨ ਆ, ਸਾਰੇ ਪੂਰੀ ਮਿਹਨਤ ਕਰਦੇ ਆ।
ਕਹਿੰਦੇ ਟਰੈਕਟਰ ਅਸੀਂ ਆਪੇ ਚਲਾਇਆ।
ਮਸ਼ੀਨ ਖੜਾਏ ਅਸੀਂ ਆਪਣੀ STANDARD ਤੇ 8 ਵਜੇ ਦਾ ਟਾਈਮ ਹੋ ਚੱਲਿਆ। ਟਰਾਲੀ ਖੜ ਗਈ ਤੀ, ਮੈਂ ਚੱਲ ਟਰਾਲੀ ਖੜਾ ਕੇ ਹੁਣ ਚੱਲਦੇ ਆਂ ਫਿਰ ਤੁਹਾਨੂੰ ਨਾਲ ਲੈ ਕੇ, ਦੂਜੀ ਆਉਣੇ ਵਾਲੀ ਆ ਉਹ ਵੀ।
ਪੈਸੇ ਨਾਲੋਂ ਮਾਰ ਰਿਹਾ ਖੜਦਾ ਉਹ।
ਅੱਜ ਉਹ SMS ਨਾਲ ਗਈ ਵੀ ਆ।
ਨਹੀਂ, ਫਿਰ ਆਪਣੇ SMS ਲਾ ਕੇ ਫਾਇਦਾ ਨਹੀਂ।
ਨਾ, ਆਪਣੇ ਤਾਂ ਗੱਠਾਂ ਬਣਾਉਣੀਆਂ ਆਪਾਂ ਨੇ।
ਕੱਲ੍ਹ ਨੂੰ ਰੀਪਰ ਦੇਖਾਂਗਾ, ਰੀਪਰ ਮਾਰ ਕੇ ਉਹ ਬਰਸੀਨ ਵਾਲੇ ਤਿਆਰ ਕਰਾਂ।
ਲਾਡੀ ਬਾਈ, ਕਢਾ ਫਿਰ ਕੋਲ ਜਾ ਕੇ। ਗੇਅਰ ਲਵਾ ਦੇ ਤਕੜਾ ਜਿਹਾ। 2 ਕਿੱਲਿਆਂ ਚ ਸੋਹਣੀ ਹੋ ਗਈ, ਬਿੱਡ ਬੜਾ ਟਰਾਲੀ ਦਾ। 575 ਵੀ ਹੁਣੇ ਲਿਆ ਇਹਨਾਂ ਨੇ। ਤੇ ਆਏ ਬਾਈ ਟਮਾਟਰ ਹੀ। ਬੰਦਾ ਉਹ ਬਿਠਾਇਆ ਜਿਹੜਾ ਘੱਟ ਚਲਾਉਂਦਾ ਟਰੈਕਟਰ।
ਬਸ ਉਹ ਅੰਕਲ ਆ ਜਿਹੜਾ ਉਹ ਬੈਠਾ ਟਰਾਲੀ
ਟਰਾਲੀ 'ਚ।
ਜਿਹਦਾ ਮੁੰਡਾ ਹੈ ਮਹੀਨੇ ਦਾ।
ਪਿੰਡ ਦਾ ਹੀ ਹੈ।
ਕੋਈ ਤਾਰਾਂ ਨਹੀਂ ਬਾਈ, ਕੋਈ ਤਾਰਾਂ ਨਹੀਂ ਉੱਪਰ।
ਉਹ ਟਰਾਲੇ ਕੋਲ ਨੂੰ ਆ ਜਾਓ, ਟਰਾਲੇ ਕੋਲ ਨੂੰ।
ਗੋਗੀ ਦਾ ਅੱਜ ਜਨਮ ਦਿਨ ਭਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੋਗੀ ਨੂੰ ਬਹੁਤ ਵਧਾਈਆਂ ਆ ਗਈਆਂ ਅੱਜ। ਗੋਗੀ, ਵਧਾਈਆਂ ਕਿੰਨੀਆਂ ਕੁ ਆ ਗਈਆਂ?
ਵਧਾਈਆਂ ਤਾਂ ਬਹੁਤ ਆ ਗਈਆਂ।
ਪਰ ਜਨਮ ਦਿਨ ਕਿਵੇਂ ਰਿਹਾ ਤੇਰਾ?
ਜਨਮ ਦਿਨ ਅੱਜ ਲੰਘਿਆ ਕਮੈਨ ਦਸ਼ਮੇਸ਼ ਮਲੇਰਕੋਟਲਾ ਤੇ 9100 ਪਰ ਸਾਰੀ ਦਿਹਾੜੀ।
9100? 9100 ਪਰ।
9100। ਮਾਂ ਦੀ ਧੀ ਬਹੁਤ ਅੱਜ ਨਜ਼ਾਰੇ ਨਾਲ ਚੱਲੀ।
ਬਹੁਤ ਪਾਸੇ ਬਹੁਤ ਵਾਟਾਂ ਕੱਢੀ ਅੱਜ।
ਬਹੁਤ ਵਾਟਾਂ ਕੱਢੀਆਂ।
ਚਲ ਇਹਦਾ ਟਰਾਲਾ ਟਰੂਲਾ ਸੌਖਾ ਪੈ ਜਾਂਦਾ, ਕਿਰਾਇਆ ਤਾਂ ਸਾਡੇ ਕੋਲ ਆਇਆ।
ਮੈਂ ਤਾਂ ਪੱਕਾ ਹੀ ਕਰਿਆ ਪਿਆ ਪਿੰਨ ਕੱਢ ਕੇ, ਕਿਉਂਕਿ ਦੋ ਦੋ ਜਣੇ ਆ, ਟਨ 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 ਟਨ, ਤੋਰ ਲਾ ਬਾਈ।
ਕਰ ਲਾ ਯਾਰ ਪਰਲੀ ਸਾਈਡ ਹੁਣ ਉੱਧਰ।
ਲਓ ਬਾਈ, ਅਸੀਂ ਸਾਫ਼ ਕਰਾਤੀ ਹੁਣ ਤੇ ਅਸੀਂ ਜਾਈਏ ਫਿਰ, ਇਕੱਠੇ ਚੱਲੀਏ।
ਤੁਸੀਂ ਚਲੋ।
ਹੈਨਾ?
ਪਰਲੀ ਸਾਈਡ
ਪਰਲੀ ਸਾਈਡ ਰਹਿ ਗਈ ਬਸ।
ਕਰਦੇ ਫਿਰ ਇਹਦਾ।
ਬਸ ਇੱਧਰਲੀ ਕਰਕੇ ਹਟਿਆ ਹੁਣ ਚਾਚਾ ਮੈਂ, ਕਿਤੇ ਮਸ਼ੀਨ ਆ ਗਿਆ।